ਕਿ ਲੰਮੀਆਂ ਲੰਮੀਆਂ ਲਾਂਘਾਂ ਭਰਦਾ, ਲਾਂਘਾਂ ਤੇ ਸਿੰਘਪੁਰੀਆ ਮਰਦਾ। ਜਿੰਨੀਆਂ ਵੀ ਇਹ ਪਾਉਂਦਾ ਰੇਡਾਂ, ਪਾਉਂਦਾ ਬੜੇ ਕਮਾਲ ਦੀਆਂ। ਵਿੱਚ ਕੈਨੇਡਾ ਗੱਲਾਂ ਹੋਈਆਂ 16 ਦੇ ਗੁਰਲਾਲ ਦੀਆਂ, ਵਿੱਚ ਕੈਨੇਡਾ ਗੱਲਾਂ ਹੋਈਆਂ 16 ਦੇ ਗੁਰਲਾਲ ਦੀਆਂ। ਪਰ ਇਧਰਲੇ ਪਾਸੇ ਇਹ ਸਰਹਾਲੀ ਸਾਹਿਬ ਦੀ ਧਰਤੀ ਦਾ ਇਹ ਬੀਰਾ ਹੈ। ਆਓ ਸਾਹਮਣੇ ਕਹਿੰਦੇ ਬੀਰਾ ਬੱਲੇ ਬੱਲੇ ਕਰਵਾ ਗਿਆ ਬੜੇ ਤਕੜੇ ਅੰਕ।
ਦੇ ਸਾਬਾ ਕੀੜੀ ਅਫਗਾਨਾ ਦੀ ਧਰਤੀ ਦਾ ਉਹ ਕਬੱਡੀ ਪਾ ਰਿਹਾ ਹੈ। ਉਧਰ ਸਾਡਾ ਵੀਰ ਮਹਾਵੀਰ ਸੰਧੂ ਕੈਨੇਡਾ, ਉਹ ਵੀ ਕਹਿੰਦੇ ਲਾਈਵ ਜੁੜਿਆ ਬੈਠਾ ਹੈ। ਉਹ ਸਾਹਮਣੇ ਕਬੱਡੀ ਕਹਿੰਦੇ ਕੀੜੀ ਅਫਗਾਨਾ ਵਾਲਾ ਸਾਬਾ ਪਾਉਣ ਦੇ ਲਈ ਵਾਧਾ ਹੋਇਆ ਹੈ। ਸਾਹਮਣੇ ਚਾਰ ਜਾਫੀ ਤਿਆਰ ਹੈ। ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਇਹ ਕਹਿੰਦੇ ਸਰਹਾਲੀ ਪਿੰਡ ਦਾ ਉਹ ਕਹਿੰਦੇ ਭੀਰਾ ਕਮਾਲ ਕਰ ਗਿਆ। ਇਹ ਪੱਕੇ ਤੌਰ ਤੇ ਆਸਟ੍ਰੇਲੀਆ ਰਹਿੰਦਾ ਹੈ। ਉਹ ਸਨ ਪੁੱਜਿਆ ਹੋਇਆ ਹੈ। ਐਨ ਕਹਿੰਦੇ ਗੱਲਾਂ ਵੱਡੇ ਪੱਧਰ ਦੀਆਂ ਹੈ। ਉਹ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਅੰਦਰ 16 ਵਾਲਾ ਗੁਰਲਾਲ ਕਬੱਡੀ ਪਾ ਰਿਹਾ ਹੈ। ਉਹ ਸਾਹਮਣੇ ਤੱਕਦੇ ਆ ਖੇਡ ਮੈਦਾਨ ਦੇ ਅੰਦਰ ਸਰਹਾਲੀ ਵਾਲਾ ਭੀਰਾ ਜਾਂ ਫਿਰ ਕੀ ਫੈਸਲਾ ਹੋਵੇਗਾ, ਇਹ ਅਫੀਸ਼ੀਅਲਾਂ ਨੇ ਫੈਸਲਾ ਕਰਨਾ ਹੈ। ਨੰਬਰ ਜਾਫੀਆਂ ਦਾ, ਨੰਬਰ ਕਹਿੰਦੇ ਜਾਫੀਆਂ ਦਾ। ਉਹ ਕਹਿੰਦੇ ਕਬੱਡੀ ਦਾ ਨਵਾਬ। ਬੈਸਟ ਜਾਫੀ, 15 ਟੱਚ, 11 ਟੱਚ, 5 ਜੱਫੇ, ਸਰਹਾਲੀ ਵਾਲਾ ਭੀਰਾ ਬੈਸਟ ਜਾਫੀ ਆ।